ਏਜੰਟਾਂ ਦੇ ਨਾਲ ਸਿੱਧੀ ਟੱਕਰ ਲੈਣ ਵਾਲੇ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਘੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਜਿੱਥੇ ਇੱਕ ਮਾਮਲੇ ਦੇ ਵਿੱਚ ਕੱਲ ਉਸ ਨੂੰ ਜ਼ਮਾਨਤ ਮਿਲ ਗਈ ਸੀ, ਉਸਨੇ ਜੇਲ੍ਹ ਤੋਂ ਬਾਹਰ ਆਉਣਾ ਸੀ, ਪੁਲਿਸ ਨੇ ਦੂਸਰੇ ਮਾਮਲੇ ਦੇ ਵਿੱਚ ਭਾਨਾ ਸਿੱਧੂ ਮੁੜ ਚੱਕ ਲਿਆ ਹੈ। ਪਟਿਆਲਾ ਸਦਰ ਥਾਣੇ ਦੇ ਵਿੱਚ ਉਸ ਦੇ ਖਿਲਾਫ ਚੇਨੀ ਖੋਹਣ ਦਾ ਮਾਮਲਾ ਦਰਜ ਕੀਤਾ ਗਿਆ ਹੈ। ਗੌਰਤਲਬ ਹੈ ਕਿ ਇਹ ਮਾਮਲਾ ਇੱਕ ਮਹੀਨੇ ਪੁਰਾਣਾ ਦੱਸਿਆ ਜਾਂਦਾ ਹੈ, ਪਰ ਐਨ ਉਸ ਵੇਲੇ ਕਿ ਜਦੋਂ ਭਾਨਾ ਸਿੱਧੂ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਉਣਾ ਸੀ, ਉਸ ਵੇਲੇ ਪੁਲਿਸ ਨੇ ਉਸ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲੈ ਲਿਆ ਹੈ। ਭਾਨਾ ਸਿੱਧੂ ਦੀ ਇਸ ਮੁੜ ਗ੍ਰਿਫਤਾਰੀ ਦੇ ਬਾਬਤ ਲੱਖਾ ਸਿਧਾਣਾ ਹੁਣ ਕਾਫੀ ਔਖਾ ਤੱਤਾ ਭਾਰਾ ਹੋਇਆ ਫਿਰਦਾ ਹੈ। ਲੱਖਾ ਸਿਧਾਣਾ ਆਪਣੇ ਸਮਰਥਕਾਂ ਦੇ ਨਾਲ ਪਹੁੰਚ ਕੇ ਇੱਕ ਵੱਡਾ ਐਲਾਨ ਵੀ ਕਰਦਾ ਹੈ। ਲੱਖਾ ਸਿਧਾਣਾ ਵੱਲੋਂ ਵੱਡੇ ਵੱਡੇ ਸਵਾਲ ਸਰਕਾਰ ਨੂੰ ਕੀਤੇ ਜਾਂਦੇ ਨੇ। ਸਰਕਾਰ ਨੂੰ ਸਿੱਧਾ ਚੈਲੰਜ ਕਰਦਿਆਂ ਲੱਖਾ ਸਿਧਾਣਾ ਨੇ ਇਹ ਵੀ ਕਿਹਾ ਕਿ ਕੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਇਹੋ ਜਿਹੇ ਸਵਾਲ ਆਪਣੀ ਸਰਕਾਰ ਨੂੰ ਕਰਨਗੇ ਜਾਂ ਨਹੀਂ ਕਰਨਗੇ। ਲੱਖਾ ਸਿਧਾਣਾ ਨੇ ਤਾਂ ਇੱਕ ਵੱਡਾ ਐਲਾਨ ਕਰਦਿਆਂ ਹੋਇਆਂ ਉਨੱਤੀ ਜਨਵਰੀ ਨੂੰ ਭਾਨਾ ਸਿੱਧੂ ਦੇ ਪਿੰਡ ਕੋਟ ਦੁੰਨੇ ਦੇ ਵਿੱਚ ਇੱਕ ਵੱਡੀ ਕਾਲ ਦਿੰਦਿਆਂ ਕਿਹਾ ਕਿ ਉਸ ਦਿਨ ਇੱਕ ਵੱਡਾ ਧਰਨਾ ਲਗਾਇਆ ਜਾਵੇਗਾ ਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜੋ ਨਵਾਂ ਮਾਮਲਾ ਪਟਿਆਲਾ ਸਦਰ ਥਾਣੇ ਦੇ ਵਿੱਚ ਚੇਨੀ ਖੋਹਣ ਦਾ ਭਾਨਾ ਸਿੱਧੂ ਦੇ ਖਿਲਾਫ ਦਰਜ ਕੀਤਾ ਗਿਆ, ਇਸ ਮਾਮਲੇ ਦੇ ਵਿੱਚ ਕੀ ਕੁਝ ਹੁੰਦਾ ਹੈ, ਕੀ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਘੱਟ ਹੋਣਗੀਆਂ ਜਾਂ ਇਸੇ ਤਰ੍ਹਾਂ ਹੀ ਉਸ ਦੀਆਂ ਮੁਸ਼ਕਲਾਂ ਵਧਦੀਆਂ ਰਹਿਣਗੀਆਂ। ਇਸੇ ਗੱਲ ਦਾ ਖਦਸ਼ਾ ਲੱਖਾ ਸਿਧਾਣਾ ਨੇ ਵੀ ਜ਼ਾਹਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਮਾਮਲੇ ਦੇ ਵਿੱਚੋਂ ਬਾਹਰ ਨਿਕਲਣ ਤੋਂ ਬਾਅਦ ਦੂਸਰਾ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ। ਇਹ ਬੜੀ ਵੱਡੀ ਸਰਕਾਰ ਦੀ ਇੱਕ ਗਲਤੀ ਹੈ ਔਰ ਇਸ ਗਲਤੀ ਦੇ ਨਾਲ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਖਮਿਆਜ਼ਾ ਭੁਗਤਣਾ ਪਵੇਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਨੱਤੀ ਜਨਵਰੀ ਨੂੰ ਕੋਟ ਦੁੰਨੇ ਦੇ ਵਿੱਚ ਕੀ ਹੁੰਦਾ, ਕੀ ਵੱਡਾ ਧਰਨਾ ਹੁੰਦਾ, ਇਸ ਬਾਬਤ ਵੀ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ। ਫਿਲਹਾਲ ਲੱਖਾ ਸਿਧਾਣਾ ਇਸ ਵੇਲੇ ਕਾਫੀ ਮਗਿਆ ਹੋਇਆ। ਸੁਣੋ ਲੱਖਾ ਸਿਧਾਣਾ ਕੀ ਕਹਿ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ ਵੀਹ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ, ਕਿ ਉਹਨੇ ਕਿਸੇ ਬੀਬੀ ਕੋਲੋਂ ਦਸ ਹਜ਼ਾਰ ਰੁਪਈਆ ਏਜੰਟ ਕੋਲੋਂ ਫਿਰੌਤੀ ਮੰਗੀ ਹੈ। ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ ਚਾਰ ਸੌ ਵੀਹ ਦੇ ਦਰਜ ਹੈ, ਜਿਹਨੇ ਲੱਖਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਹੈ, ਉਹਦੀ ਜ਼ਮਾਨਤ ਹੋ ਗਈ ਸੀ ਕੱਲ। ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ। ਭਾਨਾ ਸਿੱਧੂ ਮਲੇਰਕੋਟਲੇ ਜੇਲ੍ਹ 'ਚ ਬੰਦ ਸੀ। ਸੋ ਜੇ ਦੇਖੋ ਧੱਕੇ ਦੀ ਗੱਲ, ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ। ਅੱਜ ਗਿਆਰਾਂ ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਅੱਠ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਇੱਕ ਹੋਰ ਦੇਤਾ। ਕਾਹਦਾ ਮੁਕੱਦਮਾ? ਚੈਨੀ ਖੋਹਣ ਦਾ ਮੁਕੱਦਮਾ।
ਵੀ ਭਾਨੇ ਨੇ ਚੈਨੀ ਖੋਹੀ ਹੈ। ਤਿੰਨ ਸੌ ਉਨਾਸੀ ਵੀ ਖੋਹ ਦਾ ਮੁਕੱਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਮਲੇਰਕੋਟਲੇ ਤੜਕੇ ਗਿਆਰਾਂ ਵਜੇ ਜੇਲ੍ਹ ਤੋਂ ਲਿਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ 'ਚ ਉਹਦਾ ਰਿਮਾਂਡ ਫੇਰ ਲੈ ਲਿਆ। ਜਿਸ ਤਰੀਕੇ ਨਾਲ ਪਹਿਲਾਂ ਸੀਆਈਏ ਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਦੇ ਪਾਣੀ ਪਾਇਆ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਆਈਏ ਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ, ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਿਨਾਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜਪਣੇ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਲੋਕੋ, ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਹੁਣ ਇੱਥੋਂ ਦਾ ਸਾਫ਼ ਨਜ਼ਰ ਆਉਂਦਾ ਨਾ, ਸਾਫ਼ ਸਮਝ ਆਉਂਦੀ ਹੈ ਗੱਲ ਦੀ। ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਸੀ, ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ, ਹੋ ਸਕਦਾ ਭਾਨੇ ਨੇ ਲੈ ਲਏ ਹੋਣ ਜੀ, ਪੈਸੇ ਮੰਗ ਲਏ ਹੋਣ ਜੀ। ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਹ ਲਈਆਂ ਹੋਣਗੀਆਂ। ਤੁਸੀਂ ਤਾਂ ਉਹ ਲੋਕ ਹੋ, ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ, ਇਹ ਜੇਲ੍ਹਾਂ 'ਚ ਵੀ ਸਟਾਈ ਜਾਂਦਾ, ਕਟਾਈ ਵੀ ਜਾਂਦਾ, ਜਲੀਲ ਵੀ ਕਰਾਈ ਜਾਂਦਾ, ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਹੀ ਬਣਾਈ ਜਾਂਦਾ। ਤੁਸੀਂ ਨਹੀਂ ਮੰਨਣਾ, ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਇਹ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ। ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ, ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ, ਮੁੰਡਾ ਜਾਂ ਕੁੜੀ ਆ, ਅਸੀਂ ਉਹਦਾ ਟੈਸਟ ਨਹੀਂ ਕਰਾਵਾਂਗੇ। ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ, ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ। ਹਰ ਇਨਸਾਨ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਆ ਬੱਚੇ ਦੀ। ਤੇਰਾ ਵਿਆਹ ਹੋਇਆ ਭਾਈ, ਤੇਰੇ ਜਵਾਕ ਹੋਣਾ ਚਾਹੀਦਾ, ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ। ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ, ਸੋਚਣ ਵਾਲੀ ਗੱਲ ਆ। ਕੀ ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਕਿਸੇ ਦਾ ਬੱਚਾ ਨਹੀਂ? ਉਹਦੀ ਮਾਂ ਵੀ ਮਰੀ ਵੀ ਹੈ, ਉਹਦਾ ਇਕੱਲਾ ਪਿਓ ਹੀ ਹੈ ਘਰੇ, ਭਰਾ ਹੀ ਹੈ। ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਆਈਏ ਸਟਾਫਾਂ ਦੇ ਵਿੱਚ ਉਹਨੂੰ ਕਟਾ ਰਿਹਾ, ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ। ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਿਉਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਇੱਥੋਂ ਮੰਗਣਗੇ? ਜੇ ਤਾਂ ਮਾੜੀ ਮੋਟੀ ਬਾਈ ਅਣਖ ਗੈਰਤ ਅੰਦਰ ਬਚੀ ਆ, ਕੋਈ ਗੁੱਸਾ ਰੋਹ ਹੈਗਾ ਯਾਰ, ਤਾਂ ਉਨੱਤੀ ਤਰੀਕ ਨੂੰ ਕੋਟ ਦੋਨੇ ਇਕੱਠ ਰੱਖਿਆ ਉਹਦੇ ਪਿੰਡ, ਪਹੁੰਚੋ, ਹਰ ਹਾਲਤ 'ਚ ਪਹੁੰਚੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.